ਜਦੋਂ ਮੇਲਾ ਆਉਣ ਵਾਲਾ ਹੁੰਦਾ ਸੀ ਨਾ, ਅਗਲਾ ਵਾਲਾ ਬਹੁਤ ਪਿਆਰ ਕਰਤੇ ਤੁਮਕੋ ਸਨਮ, ਤੇ ਓਏ ਅੱਜ ਸੁਚੇਤ ਵਾਲਾ ਨੇ ਆਣਾ, ਤੇਰੇ ਪਾਪੇ ਨੇ ਕਹਿੰਦਾ ਫਿਰ ਉਹੀ ਗਾਣਾ ਸੁਣਨਾ ਹੈ ਬਹੁਤ। ਓਏ ਮੈਂ ਕਿਹਾ ਆਹ ਗੱਲਾਂ ਹੁੰਦੀਆਂ। ਕਹਿੰਦਾ ਮੈਡਮ ਤੁਸੀਂ ਫੇਰ ਵੀ ਉਹਦੀ ਗੱਲ, ਕਹਿੰਦਾ ਦੇਖੋ ਜੀ ਜੋ ਗੱਲਾਂ ਸੀ ਉਹਨੂੰ ਟੀਚਰਾਂ ਕਰਦੇ ਸੀ ਅਸੀਂ, ਸਾਡੇ ਹਾਣ ਦਾ ਹੀ ਸੀਗਾ ਕਹਿੰਦਾ ਉਹ।
ਅੱਛਾ।
ਸਿਹਤ ਵਾਲਾ ਨੇ ਆਉਣਾ ਤੇ ਕੀ ਕਹਿੰਦਾ ਗਿੱਲਾ ਰਬੜ ਤੇਰੇ ਪਾਪੇ ਨੇ ਫੇਰ ਦਾਰੂ ਪੀਣੀ ਹੈ, ਫੇਰ ਗਾਣਾ ਸੁਣੂਗਾ, ਉਹ ਖਿੱਚ ਜਾਂਦਾ ਸੀ ਫਿਰ ਉਹ ਮੁੰਡਾ। ਆਹ ਹੋ ਜਾਂਦਾ ਕਈ ਵਾਰੀ, ਸਾਨੂੰ ਕੋਈ ਪਤਾ ਨਹੀਂ ਕੀ ਕਹਿ ਰਿਹਾ ਕੋਈ ਪਿੱਛੇ, ਕਿਉਂਕਿ ਦੋ ਘੰਟੇ ਦੀ ਸਟੇਜ ਹੁੰਦੀ, ਅਸੀਂ ਆਪਣੇ ਘਰ ਆ ਗਏ।
ਹਾਂ, ਹੁਣ ਵੀ ਤੇ ਚੱਲ ਘਰ
ਸਟੇਜ 'ਤੇ ਤਾਂ ਮੈਂ ਸਾਫ਼ ਕਹਿ ਦਿੰਦੀ ਹੁੰਦੀ ਸੀਗੀ ਵੀ ਹੁਣ ਤਾਂ ਮੈਂ ਜਿਹੜਾ ਕੋਈ ਮਰਜ਼ੀ ਮੈਨੂੰ ਮਸ਼ੂਕ ਸਮਝ ਲੇ, ਜਿਹੜਾ ਹਾਂ ਜੋ ਮਰਜ਼ੀ ਸਮਝ, ਸਿਰਫ ਦੋ ਢਾਈ ਘੰਟੇ, ਉਸ ਤੋਂ ਬਾਅਦ ਸਾਡਾ ਕੋਈ ਸਾਲਾ ਨਹੀਂ ਲੱਗਦਾ ਜਦੋਂ ਅਸੀਂ ਨੀਚੇ ਉਤਰ ਜਾਂਗੇ।
ਏਦਾਂ ਬੋਲਦੇ ਤੇ। ਅੱਛਾ
ਉਸ ਤੋਂ ਬਾਅਦ ਨਹੀਂ ਫਿਰ ਤੁਹਾਡਾ ਸਾਡਾ ਸੇ ਉਹਨਾਂ ਕੀ ਰਿਸ਼ਤਾ ਹੁੰਦਾ ਦੋ ਢਾਈ ਘੰਟੇ ਦਾ। ਅਸੀਂ ਪੈਸੇ ਦਿੱਤੇ ਹੁੰਦੇ ਚਾਲੀ ਚਾਲੀ ਹਜ਼ਾਰ ਅਗਲਿਆਂ ਨੇ, ਫਿਰ ਅਗਲਾ ਅੱਖ ਵੀ ਮਾਰਦਾ। ਮੈਂ ਤਾਂ ਕਹਿੰਦੀ ਘਰ ਆਈ ਤੈਨੂੰ ਅੱਖ ਮਾਰਨੀ ਸਿਖਾਊਂ ਕਿੱਦਾਂ ਮਾਰੀ ਦੀ ਅੱਖ, ਇੱਥੇ ਨਹੀਂ ਮੈਂ ਦੱਸਦੀ, ਅੱਖ ਤਾਂ ਤੂੰ ਦੱਬਤੀ।
ਅੱਛਾ, ਏਦਾਂ ਬੈਠੇ ਬੈਠੇ ਇਸ਼ਾਰਾ ਕਰਦੇ,
ਹੋ ਜਾਂਦਾ ਸੀਗਾ, ਮੈਂ ਕਹਿ ਦਿੰਦੀ ਸੀਗੀ ਗੱਲ ਸੈਨ ਤਾਂ ਹਾਂ ਅੱਖ ਮਾਰਦੇ ਸੀਗੇ, ਕੰਬਲੇ ਜਿਹੇ ਹੁੰਦੇ ਸੀਗੇ।
ਸ਼ੈਂਤਾ ਕਰਦੇ।
ਈਵਨ ਕਿ ਮੇਲਿਆਂ 'ਤੇ ਗਏ ਹਾਂ ਅਸੀਂ,
ਅੱਛਾ।
ਮੇਲੇ ਕਿੰਨੇ ਕਰਦੇ ਪਹਿਲਾਂ ਬੇਅੰਤ ਸਿੰਘ ਨੇ ਕਿੰਨੇ ਮੇਲੇ ਲਵਾਏ ਹਨਾ ਕਿੰਨੇ।
ਹਾਂ ਸਰ। ਹੂੰ।
ਮੈਂ ਵੀ ਇੱਥੇ ਕਿਲਾ ਐਵਲੀ ਕੀ ਕਹਿੰਦੇ ਆ ਲੋਕ ਕਲਾ ਕੇਂਦਰ ਦੀ ਮੈਂ ਵੀ ਸੀਗੀ, ਗੁਰਜੀਤ ਬਿੱਲਾ ਵਗੈਰਾ ਸਾਰੇ ਅਸੀਂ ਮੈਂਬਰ ਹੀ ਹੁੰਦੇ ਸੀਗੇ ਬੋਰਡ।
ਗੁਰਜੀਤ ਬਿੱਲਾ ਜੀ ਉਹਨਾਂ ਤੁਹਾਡਾ ਉਹਨਾਂ ਨੇ ਇੰਟਰਵਿਊ ਕਰਾਈ ਬੇਸਿਕ।
ਉਹਨਾਂ ਨੇ ਇੰਟਰਵਿਊ। ਧੰਨਵਾਦ ਬਿੱਲਾ ਸਾਹਿਬ, ਠੀਕ ਠਾਕ ਹੋ ਤੁਸੀਂ? ਹਾਂ ਬੰਦੇ ਬਹੁਤ ਵਧੀਆ, ਇਹ ਮੈਂਬਰ ਹੁੰਦੇ ਸੀਗੇ ਸਾਰੇ ਹੈ ਨਾ।
ਅੱਛਾ।
ਬਹੁਤ ਇਹਨੇ ਰਿਸਪੈਕਟ ਵੀ ਦਿੱਤੀ ਮੈਨੂੰ, ਐਵੇਂ ਮਾੜੀ ਅੱਖ ਨਹੀਂ ਸੀਗੀ ਇਹਨਾਂ ਦੀ ਨਾ, ਜੋ ਵੀ ਸੀ ਬਹੁਤ ਅੱਛੇ ਬੰਦੇ ਸੀ। ਅਤੇ ਉਹ ਉੱਥੇ ਸਟੇਜ 'ਤੇ ਸਾਡਾ ਕਿਲਾ ਸੋਰੀ ਆ ਕੇ ਲੋਕ ਕਲਾ ਕੇਂਦਰ ਦੇ ਇੱਥੇ ਹੀ ਹੁੰਦਾ ਸੀ ਦੁਸਹਿਰਾ ਗਰਾਊਂਡ ਮੋਹਾਲੀ ਦਾ ਹੈ ਨਾ।
ਲੋਕ ਜੀ ਜੀ।
ਹੁਣ ਪਿੰਡਾਂ ਤੋਂ ਲੋਕ ਆਉਂਦੇ ਸੀ, ਕਲਾਕਾਰ ਬੜੇ ਸੀ, ਮਾਨ ਸਾਹਿਬ, ਬੱਬੂ ਮਾਨ, ਹੋਰ ਹਰਭਜਨ ਮਾਨ, ਲਟਰਮ ਪਟਰਮ, ਸਦੀਕ, ਸਭ ਆਉਂਦੇ ਸੀਗੇ ਹੈ ਨਾ। ਅਤੇ ਮੈਨੂੰ ਲਾਸਟ ਵਿੱਚ ਹੀ ਟਾਈਮ ਦਿੰਦੇ ਸੀਗੇ,
ਅੱਛਾ।
ਗਿਆਰਾਂ ਵੱਜ ਜਾਣੇ, ਡੇਢ ਡੇਢ ਵਜੇ ਤੱਕ ਮੇਲਾ ਚੱਲਦਾ ਸੀ ਰਾਤ ਨੂੰ, ਜਨਵਰੀ ਦੇ ਪਹਿਲੇ ਹਫ਼ਤੇ ਕਰਾਉਂਦੇ ਸੀਗੇ। ਅਤੇ ਉੱਥੇ ਮੈਂ ਦੇਖਦੀ ਹਾਂ ਬੰਦਿਆਂ ਨੇ ਨਾ ਦਾਰੂ ਲਿੱਤੀ, ਗਲਾਸ ਗਲੂਸ ਉਹਨਾਂ ਨੂੰ ਮਿਲੇ ਨਹੀਂ ਹੈਗੇ ਨਾ, ਸਾਈਕਲ ਦੀ ਟੱਲੀ ਖੋਲ੍ਹੀ ਉੱਪਰੋਂ ਸਾਈਕਲ।
ਘੰਟੀ ਆ।
ਜੱਟਾਂ ਦੇ ਕਰਤੱਵ ਦੇਖ ਲਓ, ਹੁਣ ਤਾਂ ਜੱਟ ਬਹੁਤ ਸਟੈਂਡਰਡ ਦੇ ਹੋ ਗਏ।
ਨਹੀਂ ਨਹੀਂ ਹੂੰ।
ਇਹ ਭੋਲੇ ਭਾਲੇ ਜੱਟ ਇਹ ਹੁੰਦੇ ਆ ਜਿਹੜੇ ਹਨਾ, ਜਿਹਨਾਂ ਨਹੀਂ ਵੀ ਲੱਭੇ ਅਗਲੇ ਬੁੱਕ 'ਚ ਪੀ ਲੈਣਗੇ, ਦਾਰੂ ਪੀਣੀ ਹੈ ਜਿਵੇਂ ਮਰਜ਼ੀ ਪੀ ਲਓ। ਕਈ ਤਾਂ ਜਰਦੇ ਵੀ ਐ ਬੰਦੇ, ਉਹ ਵੀ ਦੱਸੂਗੀ ਗੱਲ, ਮੈਨੂੰ ਹੁਣ ਯਾਦ ਆਈ ਗੱਲ।
ਪਹਿਲਾਂ ਟੱਲੀ ਵਾਲੀ।
ਬਾਅਦ 'ਚ ਟੱਲੀ ਉਹਨੇ ਨੇ ਉੱਪਰਲੀ ਕੌਲੀ ਜੀ ਨਹੀਂ ਹੁੰਦੀ ਉਹ ਲਾਈ, ਉਹਦੇ ਵਿੱਚ ਦਾਰੂ ਪੀ ਤੇ ਪੀ ਰਹੇ ਆਰਾਮ ਨਾਲ ਬੈਠੇ।
ਅੱਛਾ ਅੱਛਾ।
ਮੈਂ ਦੇਖ ਰਹੀ ਹਾਂ, ਮੈਂ ਕਿਹਾ ਦੱਸੋ ਕੌਲੀ ਬਣਾ ਲਈ, ਉਹ 'ਚ ਦਾਰੂ ਪਾ ਲਈ,
ਕੌਲੀ ਬਣਾ ਲਈ ਹੈ, ਨਾਲੇ ਤੁਹਾਡੇ ਗੀਤ ਸੁਣੀ ਜਾਣਾ।
ਨਾਲੇ ਕੀ ਸੁਣੇ।
ਡੇਢ ਵਜੇ।
ਡੇਢ ਵਜੇ ਤਿੰਨ ਤਿੰਨ ਵੱਜ ਜਾਂਦੇ ਸੀ ਜੀ, ਬੜਾ ਲੰਬਾ ਮੇਲਾ ਚੱਲਦਾ ਸੀ।
ਅੱਛਾ। ਕਰਦੇ ਫਿਰ ਉੱਠ ਕੇ ਕਹਿੰਦੇ
ਬੰਦਾ ਕੀ ਇੱਧਰ ਉੱਧਰ ਹੋ ਗਿਆ, ਮੇਲਾ ਹੀ ਖਤਮ ਹੋ ਗਿਆ।
ਹਾਂ, ਫਿਰ ਫਿਰ ਫਰਮਾਇਸ਼ ਵੀ ਕਰਦੇ ਨੇ ਕਿ ਆਹ ਵਾਲਾ ਗਾਣਾ ਗਾ ਦਿਓ।
ਹਾਂਜੀ ਫਰਮਾਇਸ਼ ਆਉਂਦੀ ਸੀਗੀ ਉਹੀ ਡੱਡ ਮੱਡ ਬਣ ਜਾ ਮੇਰੀ ਤਿਤਲੀ ਮਿੱਤਲੀ ਬਣ ਜਾ ਹੈ ਨਾ। ਜਿਹੜੇ ਬੰਦੇ ਸ਼ਰਾਬ ਪੀ ਕੇ ਆਪਣੀ ਘਰ ਵਾਲੀ ਨੂੰ ਕਿਸ ਨਜ਼ਰੀਏ ਨਾਲ ਦੇਖਦੇ, ਉਦੋਂ ਤਾਂ ਰੰਗ ਦੀ ਜਿੱਡੀ ਮਰਜ਼ੀ ਕਾਲੀ ਹੋਵੇ ਜਨਾਨੀ ਸੋਹਣੀ ਬਹੁਤ ਲੱਗਦੀ ਪੀਤੀ ਖਾਧੀ 'ਚ।
ਦੇਖਦੇ ਹੂੰ।
ਸ਼ਰਾਬੀ ਕਹਿੰਦੇ, ਮੈਂ ਤਾਂ ਨਹੀਂ ਕਹਿੰਦੀ।
ਸ਼ਰਾਬੀਆਂ ਦੀ ਗੱਲਾਂ ਦੱਸਦੀ ਹਾਂ ਮੈਂ, ਕਿਉਂਕਿ ਮੈਂ ਦੇਖਿਆ, ਕਿਉਂਕਿ ਸਾਡੇ ਬਾਹਮਣਾਂ 'ਚ ਵੀ ਅਸੀਂ ਸੱਤ ਭੈਣਾਂ, ਸਾਡੇ ਤਿੰਨ ਚਾਰ ਵੱਡੇ ਜੀਜੇ ਮਤਲਬ ਨਾ, ਉਹ ਦਾਰੂ ਬਹੁਤ ਪੀਂਦੇ ਸੀਗੇ।
ਸਾਰੀਆਂ ਭਰੀਆਂ ਲੱਗਦੀਆਂ। ਹੂੰ ਹੂੰ ਹੂੰ
ਤਾਂ ਹੀ ਮੈਂ ਵਿਆਹ ਦੇ ਨਾ ਉਹਦੇ 'ਚ ਨਹੀਂ ਸੀਗੀ ਵੀ ਆਹ ਆਹ ਜ਼ਿੰਦਗੀ ਹੈ ਮੈਰਿਜ ਤੋਂ ਬਾਅਦ ਹੈ ਨਾ, ਦਾਰੂ ਪੀ ਪੂ ਲੈਂਦੇ ਸੀਗੇ ਬਸ।
ਫਿਰ ਸਾਰੀਆਂ ਸ਼੍ਰੀ ਦੇਵੀ ਲੱਗਦੀਆਂ, ਫਿਰ ਸਾਰੀਆਂ ਸ਼੍ਰੀ ਦੇਵੀ ਲੱਗਦੀਆਂ।
ਬੜੇ ਹੈਂ ਸਿਰੀ ਦੇਵੀ ਲੱਗਦੇ ਆ, ਕਿਸੇ ਨੂੰ ਰੇਖਾ ਦਿਸਦੀ ਹੈ, ਕਿਸੇ ਨੂੰ ਮਾਧੁਰੀ ਦੀਕਸ਼ਿਤ ਦਿਸਦੀ ਹੈ, ਕਿਸੇ ਨੂੰ ਜੂਹੀ ਚਾਵਲਾ ਦੀ। ਉਦੋਂ ਉਹਨਾਂ ਦਾ ਟ੍ਰੈਂਡ ਸੀਗਾ ਮਾਂ ਹੈ ਨਾ, ਇਹ ਸੀਗੀਆਂ।
ਉਹਨਾਂ ਹਾਂ, ਅੱਜ ਕੱਲ੍ਹ ਨਵੀਆਂ ਕੁੜੀਆਂ ਆ ਗਈਆਂ।
ਹੁਣ ਤਾਂ ਨਵੀਆਂ ਆ ਗਈਆਂ, ਪਰ ਜੋ ਸੋਹਣੀਆਂ ਉਹ ਸੀ ਨਾ, ਹੁਣ ਇੰਨੀਆਂ ਸੋਹਣੀਆਂ ਨਹੀਂ ਹੈਗੀਆਂ ਹੈ ਨਾ।
ਹੂੰ ਤੂੰ ਦੇਖਦੇ ਹੁੰਦੇ ਸੀ ਉਹਨਾਂ ਦੀਆਂ ਫਿਲਮਾਂ ਸਾਰਿਆਂ ਦੀਆਂ?
ਮੈਂ ਮਧੂਬਾਲਾ ਨੂੰ ਲਾਈਕ ਕਰਦੀ ਸੀ ਜ਼ਿਆਦਾ,
ਅੱਛਾ ਜੀ। ਉਹ ਤੁਸੀਂ ਹੇਅਰ ਸਟਾਈਲ ਵੀ ਉਹਨਾਂ ਵਰਗਾ ਕਰਦੇ ਸੀ, ਮਧੂਬਾਲਾ ਵਰਗਾ ਹੀ?
ਹਾਂ ਮੈਨੂੰ ਅੱਛੀ ਲੱਗਦੀ ਸੀਗੀ ਹੈ ਨਾ।
ਹੂੰ
ਜਬ ਪਿਆਰ ਕੀਆ ਤੋ ਡਰਨਾ ਕਿਆ, ਹੈ ਨਾ। ਹੁਣ ਤੁਹਾਡੇ ਨਾਲ ਮੈਂ ਕੀ ਗੱਲ ਕਰਾਂ, ਤੁਸੀਂ ਕਿਹੜਾ ਪਿਆਰ ਪਿਊਰ ਕਰਿਆ ਹੈਗਾ?
ਹੂੰ
ਬੰਦਾ ਤਾਂ ਉਹਦੇ ਨਾਲ ਗੱਲ ਕਰੇ ਜਿਹੜਾ ਅਗਲੋ ਵੀ ਹੰਗੂਰਾ ਭਰੇ ਵੀ ਹਾਂ ਅਸੀਂ ਕੀਤਾ, ਜਿਹਨੂੰ ਪਤਾ ਹੀ ਨਹੀਂ।
ਪਤਾ ਨਹੀਂ ਜਿਹਨੂੰ ਪਤਾ ਨਹੀਂ।
ਝੂਠ ਤਾਂ ਨਹੀਂ ਬੋਲਦਾ। ਅੱਛਾ, ਤੁਹਾਡੀ ਵਾਈਫ ਤੁਹਾਨੂੰ ਕਿੰਨਾ ਕੁ ਪਿਆਰ ਕਰਦੀ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਵਿਸ਼ਵਾਸ ਕਰਦੀ ਪੂਰੀ? ਉਹਨੂੰ ਕਹੀ ਵਿਸ਼ਵਾਸ ਹੀ ਕਰੇ, ਵਧੀਆ ਰਹੂਗੀ ਔਰ ਘੈਂਟ ਲਾਈਫ ਨਿਕਲੂਗੀ। ਸੱਚਾਈ ਇਹੀ ਹੈ।
ਉਹਨੇ ਸੁਣ ਹੀ ਲੈਣਾ ਹੈਗਾ, ਪੋਡਕਾਸਟ ਸਾਰੇ ਸੁਣਦੇ ਨੇ। ਅੱਛਾ, ਉਹ ਤੁਸੀਂ ਦੱਸ ਰਹੇ ਸੀ ਜਰਦੇ ਵਾਲੀ ਗੱਲ।
ਜਰਦੇ ਦੀ ਗੱਲ, ਉਹ ਹਰਮਿੰਦਰ ਜੱਸੀ ਐਮ ਐਲ ਏ ਸਾਹਿਬ ਹਨ
ਹੂੰ ਹਾਂਜੀ, ਬਠਿੰਡੇ ਤੋਂ।
ਬਠਿੰਡੇ ਦਾ।
ਹੂੰ
ਉਹ ਜਦੋਂ ਵੋਟਾਂ ਹੁੰਦੀਆਂ ਸੀਗੀਆਂ ਨਾ ਜੀ, ਤੇ ਇੱਕ ਨਾ ਬਠਿੰਡੇ 'ਚ ਨਾ ਰੇਲਵੇ ਸਟੇਸ਼ਨ 'ਤੇ ਨਾ ਸ਼ਬੀਨਾ ਹੋਟਲ ਹੈ, ਤੇ ਮੈਂ ਉੱਥੇ ਹੀ ਅੱਠ ਸੱਤ ਦਿਨ ਮੇਰੇ ਪ੍ਰੋਗਰਾਮ ਹੁੰਦੇ ਸੀਗੇ, ਉੱਥੇ ਹੀ ਰਹਿਣਾ ਮੈਂ, ਉੱਥੇ ਹੀ ਰਹਿਣਾ।
ਅੱਛਾ ਜੀ,
ਤੇ ਨਾ ਜਿੱਦਾਂ ਇਹਨੇ ਪਿੱਛੇ ਜਾਓ ਨਾ, ਤੇ ਪਿੱਛੇ ਮੱਛੀ ਬਾਜ਼ਾਰ ਉੱਥੇ ਬੜਾ ਮਸ਼ਹੂਰ ਹੈ ਬਠਿੰਡੇ ਦਾ।
ਅੱਛਾ ਜੀ।
ਤੇ ਮੈਂ ਉੱਥੇ ਸਿਰ ਜਾ ਬਾਹ ਕੇ ਨਾ, ਸੂਰਜ ਦੇਵਤਾ ਨਿਕਲੇ ਹੋਏ ਸੀਗੇ ਬਾਹਰ, ਦੇਵਤਾ ਜੀ ਨੂੰ ਮੱਥਾ ਮੁੱਥਾ ਟੇਕਿਆ, ਤੇ ਜਿਵੇਂ ਮੈਂ ਨੀਚੇ ਝਾਕਿਆ ਤੇ ਮੱਛੀਆਂ ਦਾ ਉਹ ਅੱਡੇ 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 ਲੈ ਕੇ ਜਾ ਰਹੇ ਸੀ, ਥੋਕ 'ਚ ਮੱਛੀਆਂ ਵਿਕਦੀਆਂ ਸੀ ਉੱਥੇ, ਪੂਰਾ ਬਾਜ਼ਾਰ ਹੈ ਹਨਾ, ਹੋਲਸੇਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਲੈ ਕੇ ਜਾ ਰਹੇ।
ਜੀ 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 ਜੀ
ਤੇ ਕਿੰਨਾ ਸੋਹਣਾ ਸਰਦਾਰ ਭੁੱਲਰ ਸਾਹਿਬ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਂ ਕਿਹਾ ਕਿੰਨਾ ਸੋਹਣਾ ਇਹ ਹਨਾ। ਦੇਖੋ, ਤਾਰੀਫ ਕਰਨਾ ਅਲੱਗ ਬਾਤ ਹੈ, ਆਸ਼ਕੀ ਕਰਨਾ ਅਲੱਗ ਬਾਤ ਹੈ।
ਜੀ ਜੀ।
ਤਾਰੀਫ ਤੁਸੀਂ ਜੇ ਬੰਦਾ ਸੋਹਣਾ ਤਾਂ ਉਹਦੀ ਕਰ ਦੋ ਤਾਰੀਫ, ਇਹਦਾ ਮਤਲਬ ਇਹ ਵੀ ਨਹੀਂ ਤੁਸੀਂ ਆਸ਼ਕ ਹੋ ਗਏ ਉਹਦੇ।
ਹੂੰ ਮਤਲਬ ਕੱਢ ਲੈਂਦੇ
ਲੋਕੀ ਇਹਦਾ ਗਲਤ ਮਤਲਬ। ਹੁਣ ਮੈਂ ਕਹਾਂ ਭੁੱਲਰ ਸਾਹਿਬ ਕਿੰਨੇ ਸੋਹਣੇ ਆ, ਹੈਂ ਸੋਹਣਾ ਨਹੀਂ ਤੂੰ
ਹੈ, ਮੈਂ ਸੋਹਣਾ ਹੈ
ਹੈ ਨਾ ਫੇਰ ਤੇ ਇਹਦਾ ਮਤਲਬ ਇਹ ਥੋੜ੍ਹੀ ਮੇਰੀ ਆਸ਼ਕੀ ਹੋ ਗਈ ਹਨਾ, ਗੱਲ ਹੋ ਗਈ, ਤਾਰੀਫ ਹੈ। ਹੈ ਤਾਰੀਫ ਕਰਨੀ ਗਲਤ ਨਹੀਂ ਹੈ, ਆਸ਼ਕੀ ਕਰਨੀ ਗਲਤ ਹੈ।
ਜੀ
ਹਰੇਕ ਬੰਦੇ ਨਾਲ ਆਸ਼ਕੀ ਵੀ ਨਹੀਂ ਹੁੰਦੀ, ਇਹ ਕੋਈ ਜ਼ਰੂਰੀ ਨਹੀਂ ਹੈ।
ਬਿਲਕੁਲ
ਦਿਲ ਆਇਆ ਗਧੀ ਪਰ ਤੋਂ ਪਰੀ ਕਾ ਕਿਆ ਕਹਿਣਾ। ਹੁਣ ਪਿੱਛੇ ਜੇ ਕਿਹਾ ਨਹੀਂ ਆ ਜਿਹੜੀਆਂ ਗੱਡਰੀਆਂ ਵਾਲੀ ਕੁੜੀ ਨੇ ਜੱਟ ਨੇ ਵਿਆਹ ਕਰਵਾ, ਦੇਖ ਲਾ ਹੈ ਸਾਰੀ ਜੀ। ਹੁਣ ਉਹਨੇ ਪੋਸਟ ਕੀਤੀ ਹੈ ਆਪਣੀ, ਪਹਿਲਾਂ ਛੁਪ ਕੇ ਰਿਹਾ ਉਹ।
ਜੀ।
ਤੇ ਉਹ ਬੰਦਾ ਖੜਿਆ ਨਾਲ ਉਹਦੇ ਸੜਿਆ ਜਿਹਾ ਭਈਆ, ਗੰਦਾ ਜਿਹਾ ਭਈਆ, ਉਹ ਮੱਛੀਆਂ ਨੂੰ ਹੀ ਐਦਾਂ ਚੱਕ ਚੱਕ ਕੇ ਗੇਰ ਰਿਹਾ ਸੀਗਾ। ਉਹਨੇ ਥੋੜ੍ਹੇ ਜਿਹੇ ਪਰਨੇ ਨਾਲ ਹੱਥ ਸਾਫ਼ ਕਰ ਕੁਰ ਕੇ ਉਹਨੇ ਜੇਬ 'ਚੋਂ ਜਰਦਾ ਕੱਢਿਆ, ਜਰਦਾ ਕੱਢਿਆ ਤੇ ਐਦਾਂ ਐਦਾਂ ਕਰਕੇ ਉਹਨੂੰ ਰਗੜ ਰਿਹਾ। ਹੁਣ ਲੋਕ ਕਹਿਣਗੇ ਵੀ ਸ਼ੇਤ ਵਾਲਾ ਐਦਾਂ ਐਦਾਂ ਕਰਦੀ ਹੈ, ਸ਼ੱਕ ਮੇਰੇ 'ਤੇ ਵੀ ਹੋ ਸਕਦਾ, ਪਰ ਮੈਂ ਗੱਲ ਦੱਸ ਰਹੀ ਹਾਂ, ਐਵੇਂ ਨਾ ਕਮੈਂਟਸ ਲਿਖ ਦਿਓ ਹੋਰ ਤਰ੍ਹਾਂ ਦੇ, ਹੈ ਨਾ, ਐਦਾਂ ਐਦਾਂ ਕੀਤਾ ਇਹਨੇ, ਐਦਾਂ ਐਦਾਂ ਕੀਤਾ। ਤੇ ਉਹ ਸਰਦਾਰ ਬੰਦੇ ਨੇ ਉਹਦੇ ਵੱਲ ਟੇਢਾ ਜਿਹਾ ਝਾਕਿਆ, ਉਹਨੇ ਐਦਾਂ ਹਥੇਲੀ ਕੀਤੀ, ਉਹ ਚੱਕ ਕੇ ਉਹਨੇ ਮੂੰਹ 'ਚ ਪਾ ਲਿਆ
ਸਰਦਾਰ ਨੇ, ਸੋਹਣੇ ਸਰਦਾਰ ਨੇ।
ਸੋਹਣੇ ਸਰਦਾਰ ਨੇ। ਹਾਏ, ਮੈਂ ਕਿਹਾ ਇਹ ਕਮਲੇ ਜਿਹੇ ਨੇ, ਤੂੰ ਆਪ ਹੀ ਉਹਲੇ ਦਿਮਾਗ 'ਚ ਗੱਲ ਨਹੀਂ ਬਣੀ। ਉਹ ਕੁਦਰਤੀ ਕੀ ਹੋਇਆ ਭੁੱਲਰ ਸਾਹਿਬ, ਮੇਰੀ ਸਟੇਜ ਸੀਗੀ ਗਿਆਰਾਂ ਵਜੇ, ਨਾਲ ਹੀ ਬਠਿੰਡੇ ਕੋਲ ਪਿੰਡ ਸੀਗੇ, ਉੱਥੇ ਮੈਂ ਖੜ੍ਹੀ, ਉਹ ਬੰਦਾ ਮੇਰੇ ਸਾਹਮਣੇ ਬੈਠਾ। ਹਾਂ ਹੈ, ਮੈਂ ਕਿਹਾ ਹੁਣ ਤਾਂ ਨਹੀਂ ਇਹਨੂੰ ਗੱਲ ਕਰਦੀ, ਫੇਰ ਕਰੂੰਗੀ ਕਿਸੇ ਦਿਨ। ਅਗਲੀ ਸਟੇਜ 'ਤੇ ਉਹ ਫੇਰ ਬੈਠ, ਫਿਰ ਮੈਂ ਗੱਲ ਕੀਤੀ, ਬੜਾ ਬੇਸ਼ਰਮ ਹੋ ਕੇ ਨਾ ਉੱਠ ਕੇ ਚਲਾ ਗਿਆ ਉੱਥੋਂ।
ਤੇ ਉੱਥੇ ਗਾਉਂਦੇ ਗਾਉਂਦੇ ਸੁਣਾਤੀ ਗੱਲ।
ਆਂਦੀ ਕੋਲ ਸੁਣਾਤੀ ਗੱਲ, ਸਟੈਂਡਰਡ ਦੀ ਆ ਗਈ ਵੀ ਹਰ ਕੋਈ ਸਟੈਂਡਰਡ ਦੀ ਗੱਲ ਚੱਲ ਗਈ। ਮੈਂ ਸਟੈਂਡਰਡ ਆਹ ਸਟੈਂਡਰਡ ਹੈ, ਟੁੱਟੇ ਜਿਹੇ ਭਈਏ ਚੋਂ, ਸੜੇ ਜਿਹੇ ਭਈਏ ਤੋਂ ਬੰਦਾ ਜਰਦਾ ਮਲਦਾ ਤੇ ਸਰਦਾਰ ਇੱਕ ਬੜਾ ਖੂਬਸੂਰਤ ਨੌਜਵਾਨ ਹੈ, ਕਿਆ ਕਿੰਨੀ ਸੋਹਣੀ ਉਹਨੇ ਡਰੈਸ ਪਾਈ ਹੋਈ, ਪੱਗ ਬੰਨੀ ਤੋਤੇ ਰੰਗੀ, ਹਾਂਜੀ, ਫਿਰ ਵੀ ਉਹਦੀ ਹੱਥ ਹੇੜੀ ਤੋਂ ਚੱਕ ਕੇ ਗਿਆ ਮੂੰਹ ਨੂੰ ਲਾ ਕੇ ਤੂੰ ਜਾ ਰਿਹਾ, ਕੀ ਲੌਜੀਕ ਹੈ ਇਹ, ਹੈ ਨਾ? ਕਿੱਥੇ ਸਟੈਂਡਰਡ ਤੁਹਾਡਾ? ਹੂੰ ਇਹ ਨਸ਼ਾ ਕਿਤੋਂ ਤੱਕ ਵੀ ਬੰਦੇ ਨੂੰ ਗੇਰ ਸਕਦਾ ਹੈ। ਮੈਂ ਆ ਆਈਡੀਆ ਲਾਇਆ ਹੈ ਵੀ ਉਹਨੂੰ ਉਦੋਂ ਉਹਨੂੰ ਨਸ਼ਾ ਹੀ ਦਿਖਦਾ ਸੀ, ਉਹਨੂੰ ਆਪਣਾ ਹੁਸਨ, ਆਪਣੀ ਪਰਸਨੈਲਿਟੀ, ਆਪਦੀ ਜੋ ਵੀ ਉਹਦੇ 'ਚ ਸੀਗੀ, ਸਾਰਾ ਉਹਨੇ ਡਾਊਨ ਕਰ ਲਿਆ ਇੰਨੀ ਗੱਲ ਦੇ ਵਿੱਚ ਲਾ ਲਿਆ। ਇਹ ਲੋ ਲੋਕ ਟੱਲੀਆਂ 'ਚ ਦਾਰੂ, ਲੋਕ ਸਿਵਿਆਂ 'ਚ ਬੈਠ ਕੇ ਦਾਰੂ ਪੀ ਲੈਂਦੇ ਆ। ਜਿਹੜਾ ਮੇਰਾ ਘਰ ਹੈ ਨਾ ਉੱਥੇ ਹੁਣ ਹੈ ਨਾ ਨਾ ਇੱਥੇ ਮੋਹਾਲੀ 'ਚ ਸੱਤਰ 'ਚ, ਹੁਣ ਉੱਥੇ ਸਕੂਲ ਬਣ ਗਿਆ ਬਹੁਤ ਵੱਡਾ।
ਹਰਿਆਣੇ 'ਚ, ਹਾਂ, ਮੋਹਾਲੀ 'ਚ, ਮੋਹਾਲੀ ਸੱਤਰ ਸੈਕਟਰਾਂ 'ਚ।
ਉੱਥੇ ਮਤਲਬ ਵੀ ਜਿਹੜਾ ਬਹੁਤ ਹੁਸ਼ਿਆਰ ਬੰਦਾ ਨਾ, ਬਾਦਲ ਦਾ ਬਾਦਲ ਦਾ ਨਾ, ਉੱਥੇ ਸਿਵੇ ਹੁੰਦੇ ਸੀ ਪਹਿਲਾਂ।
ਹਾਂ, ਸਰਕਾਰ ਵੱਲੋਂ, ਸਰਕਾਰ ਵੱਲੋਂ ਮੈਰੀਟੋਰੀਅਸ ਸਕੂਲ। ਅੱਛਾ ਜੀ, ਉਹ ਜਿੱਥੇ ਸਕੂਲ ਹੈ ਉੱਥੇ ਸਿਵੇ ਦੇ।
ਹਾਂਜੀ, ਸਿਵੇ ਸੀਗੇ ਉੱਥੇ, ਪੂਰੀਆਂ ਲਾਸ਼ਾਂ ਜਲਦੀਆਂ ਮੈਂ ਦੇਖੀਆਂ।
ਅੱਛਾ ਜੀ,
ਔਰ ਮੈਂ ਕਈ ਵਾਰੀ ਸੋਚਦੀ ਸੀ ਮੈਂ ਕਿੱਥੇ ਘਰ ਲੈ ਲਿਆ ਵੀ ਇਹ ਤਾਂ ਲਾਸ਼ਾਂ। ਮੇਰੀ ਇੱਕ ਵੱਡੀ ਭੈਣ ਆਈ ਮੇਰੇ ਕੋਲ, ਹੈ ਨਾ, ਇਹ ਭੈਣਾਂ ਨੂੰ ਵੀ ਤਕਲੀਫ ਹੋ ਜਾਂਦੀ ਥੋੜ੍ਹੀ ਜਿਹੀ, ਹੈ ਨਾ, ਵੀ ਕੱਲ੍ਹ ਦੀ ਇਹਨੇ ਆਸ ਘਰ ਬਣਾ ਰਹੀ ਹੈ ਨਾ। ਕਹਿੰਦੀ ਬੇਬੀ, ਬੇਬੀ ਕਹਿੰਦੇ ਮੈਨੂੰ ਘਰ, ਛੋਟਾ ਨਾਮ ਮੇਰਾ ਹੈ ਨਾ।
ਛੋਟਾ ਨਵਾਂ। ਅੱਛਾ
ਕਹਿੰਦੀ ਬੇਬੀ ਮੁਰਦ ਘਾਟ ਵੀ ਨੇੜੇ ਹੀ ਆ, ਕਹਿੰਦੀ ਵੀ ਤੈਨੂੰ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਹੈਗੀ, ਮੁਰਦ ਘਾਟ ਵੀ ਨੇੜੇ। ਡਰਾ ਤਾ ਮੈਨੂੰ।
ਅੱਛਾ,
ਮੈਂ ਸੁਰਿੰਦਰ ਸਰ ਨਾਲ ਗੱਲ ਕੀਤੀ, ਮੈਂ ਸਰ ਇੱਧਰ ਤਾਂ ਉਹ ਹੈਗਾ ਮੁਰਦ ਘਾਟ ਹੈ ਤੇ ਇੱਥੇ ਕਰ।
ਹੂੰ
ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਇੱਥੇ ਹੋਰ ਕੁਛ ਬਣ ਜੂਗਾ, ਤੂੰ ਟਿਕ ਕੇ ਮੇਲਾ ਦੇਖ, ਕਹਿੰਦਾ ਆਪ ਯਾਦ ਕਰੇਂਗੀ। ਔਰ ਵਾਕਈ ਕਰਦੀ ਹਾਂ ਮੈਂ, ਐਸੀ ਗੱਲ ਨਹੀਂ, ਮੈਂ ਦੇਣ ਨਹੀਂ ਦੇ ਸਕਦੀ ਉਸ ਬੰਦੇ ਦਾ।
ਉੱਥੇ ਹੁਣ ਪਾਰਕ ਬਣ ਗਿਆ, ਉੱਥੇ ਸਕੂਲ ਬਣ ਗਿਆ,
ਉੱਥੇ ਪਾਰਕ ਨਹੀਂ, ਉੱਥੇ ਐਡਾ ਵੱਡਾ ਸਕੂਲ ਬਣ ਗਿਆ।
ਉੱਥੇ ਕੋਠੀਆਂ ਪੈ ਗਈਆਂ।
ਉੱਥੇ ਸਿਵੇ ਜਲਦੇ ਸੀ, ਸਿਵਿਆਂ ਦੇ ਵਿੱਚ ਮੈਂ ਦਾਰੂ ਪੀਂਦੇ ਦੇਖੇ ਬੰਦੇ ਬੈਠੇ, ਕਿਉਂਕਿ ਮੇਰਾ ਕਾਰਨਰ ਦਾ ਘਰ ਹੈ, ਤਿੰਨ ਮੰਜ਼ਿਲਾ ਮੈਂ ਚੱਕਤਾ, ਟੌਪ 'ਤੇ ਮੈਂ ਖੜ੍ਹੀ ਹਾਂ ਉੱਪਰ।
ਡੇਢ ਵਜਿਆ ਰਾਤ ਦਾ, ਮੇਰੇ ਭਾਂਜੇ ਭੁੰਜੇ ਆ ਜਾਂਦੇ ਸੀਗੇ ਸਾਰੇ ਇਕੱਠੇ ਆ ਨਾ, ਤੇ ਅਸੀਂ ਦੇਖਦੇ ਆ, ਮੈਂ ਕਿਹਾ ਬੰਦੇ ਕੀ ਕਰੀ ਜਾਂਦੇ? ਕਹਿੰਦੇ ਮਾਸੀ ਜੀ ਦਾਰੂ ਪੀ ਰਹੇ ਆ। ਕਹਿੰਦੀ ਸਿਵਿਆਂ 'ਚ ਇਹਨਾਂ ਨੂੰ ਭੂਤ ਨਹੀਂ ਚਿੰਬੜਨਗੇ ਹੈਂ। ਕਿੱਡੀ ਹੈਰਾਨਗੀ ਦੀ ਗੱਲ ਹੈ ਭੁੱਲਰ ਸਾਹਿਬ, ਤੁਸੀਂ ਹੱਸਦੇ ਹੋ, ਮੈਨੂੰ ਹੈਰਾਨਗੀ ਦੀ ਗੱਲ ਆ ਰਹੀ ਸੀਗੀ ਵੀ ਇਹ ਇੱਥੇ ਬੈਠ ਕੇ ਦਾਰੂ ਵੀ ਹੋਰ ਜਗ੍ਹਾ ਪੀ ਲਓ ਐਡਾ।
ਉਹਨਾਂ ਨੂੰ ਕਹਿੰਦੇ।
ਫਿਰ ਉਹਨਾਂ ਨੇ ਕੰਧ ਕੀਤੀ, ਫਿਰ ਸਕੂਲ ਇੰਨਾ ਵਧੀਆ ਬਣਿਆ, ਉੱਥੇ ਵੀ ਦੋ ਤਿੰਨ ਚਪੇੜਾਂ ਵੱਜੀਆਂ ਸਕੂਲਾਂ ਦੇ।
ਅੱਛਾ
ਹੁਣ ਉਹਨਾਂ ਨੇ ਨਾ ਛੋਟਾ ਜਿਹਾ ਅੰਦਰ ਨਾ ਉਹ ਬਣਾਤੀ, ਕੋਈ ਜਗ੍ਹਾ ਜੀ ਬਣਾਈ, ਉਹਨੂੰ ਪੂਜਦੇ ਆ। ਹੁਣ ਪਿੱਛੇ ਜਿਹੇ ਇੱਕ ਮੁੰਡੇ ਦਾ ਮਰਡਰ ਕਰਤਾ ਸੀਗਾ ਦੋ ਕੁ ਸਾਲ ਪਹਿਲਾਂ ਉੱਥੇ।
ਅੱਛਾ, ਆ ਪਿੱਛੇ ਰੌਲਾ ਕਾਫੀ ਪਿਆ ਸੀ।
ਹਾਂ, ਕਾਫੀ ਪਿਆ ਸੀ।
ਉਹਦੇ ਦਾਰੂ ਪੀਤਾ ਉਹਨਾਂ ਨੇ, ਕਹਿੰਦੇ ਭੂਤ ਆ ਜਾਏ ਜਾਂ ਭੂਤ ਨਹੀਂ ਆ ਜਾਏ, ਕੋਈ ਟੈਨਸ਼ਨ ਨਹੀਂ।
ਕੋਈ ਟੈਂ ਹੁਣ ਤਾਂ ਕਹਿੰਦੇ ਆ ਜਾ ਚਿੰਮੜ ਜਾ ਮੈਨੂੰ। ਇੱਕ ਫਿਲਮ ਵੀ ਆਈ ਹੈ, ਇਹਨੇ ਕੱਢੀ ਸੀਗੀ ਦੀਪੀ ਹਨਾ, ਗਿੱਪੀ ਗਰੇਵਾਲ ਨੇ ਕੱਢੀ ਹੈ ਨਾ ਫਿਲਮ, ਜੱਟ ਨੂੰ ਚੜੇਲ ਟੱਕਰੀ, ਕੁਛ ਐਦਾਂ ਦਾ ਫਿਲਮ ਵੀ ਕੱਢੀ ਆ, ਮੈਂ ਕੈਨੇਡਾ ਦੇਖੀ ਸੀ।
ਗਾਣਾ ਵੀ ਗਾਣਾ ਵੀ ਆ ਗਿਆ, ਗਾਣਾ ਵੀ ਆ ਗਿਆ। ਸ਼ਾਇਦ ਕੱਢੀ ਹੋਗੀ। ਹਾਂ, ਗਾਣਾ ਹੈ ਸ਼ਾਇਦ ਕਿਸੇ ਦਾ।
ਹੂੰ ਹੂੰ
ਅੱਛਾ ਜੀ, ਹੁਣ ਤੇ ਇਦਾਂ ਦਾ ਚੱਲਦਾ ਗਾਣਾ।
ਹਾਂ ਹਾਂ,
ਅੱਛਾ, ਸ਼ਰਾਬੀਆਂ ਦੀ ਗੱਲ ਕਰਦੇ ਤੁਸੀਂ ਕਹਿੰਦੇ ਇੱਕ ਵਾਰ ਬੜਾ ਇੱਕ ਬੜਾ ਸ਼ਰਾਬੀ ਤੁਹਾਡਾ ਬਹੁਤ ਤਗੜਾ ਪ੍ਰਸ਼ੰਸਕ ਸੀ।
ਬਹੁਤ ਜ਼ਿਆਦਾ ਸੀਗਾ ਉਹ ਵੀ। ਲੰਬੀ ਮੇਲੇ ਤੇ ਹਨਾ ਜਾਣਾ ਪ੍ਰੋਗਰਾਮ, ਖੁੱਡੀਆਂ ਸਾਹਿਬ ਮੈਨੂੰ ਪ੍ਰੋਗਰਾਮ ਬਹੁਤ ਦੇ ਦਿੰਦੇ ਸੀਗੇ।
ਅੱਛਾ,
ਨਾਈਸ ਬੰਦੇ ਆ, ਬਹੁਤ ਅੱਛੇ ਬੰਦੇ ਆ।
ਹੁਣ ਨਹੀਂ ਮਿਲੇ, ਹੁਣ ਤਾਂ ਮਿਨਿਸਟਰ ਬਣ ਗਏ ਹੈਗੇ ਨੇ।
ਨਹੀਂ ਮਿਲੇ ਤਾਂ ਨਹੀਂ ਹੈਗੇ ਹੁਣ, ਜਦੋਂ ਬੰਦਾ ਕਿੰਨਾ ਕੁ ਮਿਲਦਾ।
ਅੱਛਾ,
ਪਹਿਲਾਂ ਵੀ ਕੀ ਸੀਗੇ ਉਹ, ਵੈਸੇ ਬੁਲਾ ਲੈਂਦੇ ਸੀਗੇ, ਉਦੋਂ ਤਾਂ ਸਿੰਪਲ ਬੰਦੇ ਸੀ।
ਹੂੰ,
ਚਲੋ ਹੁਣ ਰੱਬ ਨੇ ਉਹਨਾਂ ਨੂੰ ਵਧੀਆ, ਅੱਛੀ ਗੱਲ ਹੈ, ਅੱਛੇ ਬੰਦਿਆਂ ਨਾਲ ਅੱਛਾ ਹੀ ਹੁੰਦਾ ਹੈ।
ਤਾਜ ਸੌਂਪੇ ਹੈਗੇ ਨੇ। ਜੀ ਜੀ, ਬਿਲਕੁਲ ਬਿਲਕੁਲ, ਨਹੀਂ ਬਹੁਤ ਵਧੀਆ ਇਨਸਾਨ ਨੇ।
ਹੈਗੇ ਵੀ ਅੱਛੇ ਬੰਦੇ ਸੀਗੇ। ਦੇਖੋ, ਮੈਂ ਉਹਨਾਂ ਦੇ ਘਰ 'ਚ ਰਹਿ ਕੇ ਵੀ ਆਈ ਹਾਂ, ਮੈਂ ਮੈਨੂੰ ਕਦੀ ਇੱਦਾਂ ਦਾ ਮਹਿਸੂਸ ਨਹੀਂ ਹੈ ਕਿ ਮੈਂ ਕਿਸੇ ਬਗਾਨੇ ਘਰ 'ਚ। ਇੰਨੀ ਰਿਸਪੈਕਟ, ਉਹਨਾਂ ਦੀ ਵਾਈਫ ਬਹੁਤ ਰਿਸਪੈਕਟ ਦਿੰਦੀ ਸੀ।
ਹੂੰ
ਬੱਚੇ ਸੀਗੇ ਉਹਨਾਂ ਦੇ ਦੋ ਮੁੰਡੇ, ਹੁਣ ਤਾਂ ਵਿਆਹਿਆ ਗਿਆ ਇੱਕ ਹੈ ਨਾ।
ਹੂੰ,
ਅਤੇ ਇਹ ਕਰਾਉਂਦੇ ਹੁੰਦੇ ਸੀ ਫੰਕਸ਼ਨ ਫੰਕਸ਼ਨ ਦਵਾ ਦਿੰਦੇ ਸੀ। ਉਹਨੇ ਨਾ ਵੀ ਅੱਜ ਤਾਂ ਸੁਚੇਤ ਬਾਲਾ ਨੇ ਆਉਣਾ। ਇੱਕ ਨਾ ਰਣਜੋਤ ਸਿੰਘ ਰਾਈਟਰ ਹੈ ਸਾਡੇ ਇੱਥੇ ਚੰਡੀਗੜ੍ਹ ਤੋਂ ਹੀ, ਉਹਨਾਂ ਦਾ ਇੱਕ ਗੀਤ ਸੀਗਾ, ਸੋਹਣਿਆ ਸ਼ਰਾਬ ਤੇਰੀ ਮੈਂ ਵੇ ਮੈਨੂੰ ਪੀ ਲੈ ਵੇ ਪਿਆਲਾ ਭਰ ਕੇ।
ਅੱਛਾ
ਵਾਹ, ਇਹ ਗਾਣਾ ਗਾਣਾ, ਹਲੇ ਮੈਂ ਪੂਰਾ ਗਾਣਾ ਗਾਣਾ ਵੀ ਨਾ, ਉਹਨੇ ਪਹਿਲਾਂ ਹੀ ਟੱਲੀ ਹੋ ਜਾਣਾ।
ਅੱਛਾ,
ਉਹ ਕਿਸੇ ਨੇ ਉਹਦੀ ਬਾਂਹ ਫੜਨੀ, ਕਿਸੇ ਨੇ ਉਹਦਾ ਮੋਢਾ ਫੜਨਾ। ਉਹਨਾਂ ਨੂੰ ਆਏ ਰਹਿੰਦਾ ਸੀ ਵੀ ਪ੍ਰੋਗਰਾਮ ਨਾ ਖਰਾਬ ਹੋ ਜਾਵੇ ਹਨਾ।
ਖਰਾਬ ਹੋ ਜਾਏ।
ਭੁੱਲਰ ਸਾਹਿਬ ਨੂੰ ਉਹ ਮੈਂ ਕੂ ਨਹੀਂ ਕਹਿੰਦਾ ਬਾਲਾਂ ਨੂੰ, ਮੈਂ ਕੁਛ ਨਹੀਂ ਕਹਿੰਦਾ। ਉਹ ਕੂ ਨਹੀਂ ਵਿਚਾਰੇ ਨੇ ਕੂ ਨਹੀਂ ਕੂ ਨਹੀਂ ਕਰਦੇ ਨੇ, ਉਹਨੂੰ ਅੰਦਰ ਕੋਠੜੀ 'ਚ ਪਾਇਆ ਰਹਿ ਜਾ। ਉਹਦਾ ਇਹੀ ਹਾਲ ਰਹਿ ਗਿਆ। ਹੁਣ ਤਾਂ ਕਹਿੰਦੇ ਮਰ ਗਿਆ ਉਹ।
ਅੱਛਾ, ਹਰ ਪ੍ਰੋਗਰਾਮ 'ਚ ਆਉਂਦਾ ਸੀ ਤੁਹਾਨੂੰ ਵੇਖਣ ਸੁਣਨ?
ਹਰ ਹਾਂ ਵੀ ਜੇ ਜਦੋਂ ਵੀ ਉੱਥੇ ਹੁੰਦਾ ਸੀ ਪ੍ਰੋਗਰਾਮ ਬਠਿੰਡੇ ਸਾਈਡ, ਉੱਥੇ ਹੁੰਦਾ ਬਠਿੰਡੇ ਦਾ ਹੀ ਮੇਰੇ ਪ੍ਰੋਗਰਾਮ।
ਹੂੰ, ਅੱਛਾ, ਉਹਨੂੰ ਪਤਾ ਲੱਗ ਜਾਂਦਾ।
ਹਾਂਜੀ, ਪਤਾ ਤਾਂ ਲੱਗਦਾ ਸੀ। ਹੁਣ ਤੁਸੀਂ ਕਹੋਗੇ ਮੈਨੂੰ ਬੋਲਣ ਹੀ ਨਹੀਂ ਦਿੰਦੀ, ਮੇਰੇ ਕੋਲ ਤਾਂ ਭੰਡਾਰ ਭਰੇ ਪਏ ਆ।
ਨਹੀਂ ਨਹੀਂ, ਮੈਂ ਤਾਂ ਸੁਣਿਆ, ਬੋਲੀ ਜਾਓ।
ਨੌਨ ਵੈਜ ਗੱਲਾਂ ਵੀ ਹੈਗੀਆਂ, ਪਰ ਮੈਂ ਦੱਸਣਾ ਨਹੀਂ ਚਾਹੁੰਦੀ ਹੈਗੀ, ਫਿਰ ਫਿਰ ਬਸ ਬੇਇੱਜ਼ਤੀ ਹੁੰਦੀ, ਫਿਰ ਤੁਹਾਨੂੰ ਹੀ ਫੋਨ ਕਰਨਗੀਆਂ ਭੁੱਲਰ ਸਾਹਿਬ।
ਨਹੀਂ, ਗੱਲ ਤੁਸੀਂ ਟਿਕਾਣੇ ਲਾ ਦਿੱਤੀ ਹੈਗੀ। ਅੱਛਾ, ਉਦੋਂ ਅਖਬਾਰਾਂ 'ਚ ਆ ਜਾਂਦਾ ਨਾ ਕਿ ਸੁਚੇਤ ਬਾਲਾ ਜੀ ਦਾ ਅਖਾੜਾ ਹੈਗਾ ਵਾ, ਤੇ ਉਹ ਫਿਰ ਬੰਦਾ ਨਾਲ ਹੀ ਬੋਤਲ ਜੇਬ 'ਚ ਲੈ ਕੇ ਜਾਂਦਾ ਹੋਣਾ ਨਾ।
ਭੁੱਲਰ ਸਾਹਿਬ ਇੱਕ ਵਾਰੀ ਇੱਥੇ ਭਾਗੋ ਇੱਧਰ ਸਨੇਟੇ ਵੱਲ ਪ੍ਰੋਗਰਾਮ ਸੀਗਾ। ਮੈਨੂੰ ਪ੍ਰੋਗਰਾਮ ਬਹੁਤ ਮਿਲਦੇ ਵੀ ਜਿਹੜੇ ਲੋਕ ਮੇਰੇ ਤੋਂ ਖਾਰ ਖਾਂਦੇ ਸੀ, ਦੁਸ਼ਮਣੀ ਰੱਖਦੇ ਸੀ ਵੀ ਇਹ ਇਹਦੀ ਚੜ੍ਹਾਈ ਕਿਉਂ ਹੋ ਰਹੀ ਹੈ, ਹੈ ਨਾ।
ਅੱਛਾ ਜੀ।
ਉਹਦਾ ਬੰਦਾ ਦੇਖੋ ਜੀ ਕਰੂਗਾ, ਮੇਰੀ ਬੇਇੱਜ਼ਤੀ ਵੀ ਕਰੂਗਾ, ਮੈਨੂੰ ਮਾੜਾ ਚੰਗਾ ਵੀ ਬੋਲੂਗਾ, ਹੈ ਨਾ।
ਹੂੰ
ਬੋਲੀ ਜਾਂਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਹਾਥੀ ਆਪਣੀ ਚਾਲ ਚੱਲਦਾ ਅਤੇ ਉਹ ਪਿੱਛੇ ਮੁੜ ਕੇ ਵੀ ਨਹੀਂ ਦੇਖਦਾ ਕੌਣ ਭੌਂਕ ਰਿਹਾ ਮੈਨੂੰ, ਨਹੀਂ ਦੇਖਦਾ।
ਹੂੰ
ਕਦੀ ਗੌਰ ਕਰਿਓ, ਹਾਥੀ ਮਸਤ ਚੱਲਦਾ ਹੈ ਨਾ।
ਚੱਲਦਾ। ਹੂੰ
ਥੋੜ੍ਹਾ ਚਿੜਦਾ ਸੀ ਮੇਰੇ ਤੋਂ
ਅੱਛਾ ਜੀ।
ਕਿਉਂਕਿ ਸੁਰਿੰਦਰ ਸਰ ਮੇਰੀ ਸਪੋਰਟ ਕਰਦੇ ਸੀਗੇ, ਉਹਨਾਂ ਨੂੰ ਕੋਈ ਇੱਦਾਂ ਦੀ ਮਿਲ ਨਹੀਂ ਰਹੀ ਸੀ।
ਅੱਛਾ, ਪੰਗਾ ਨਾ ਪਾ ਦਿਓ ਬਾਹਰ, ਅੱਜ ਕੱਲ੍ਹ ਕੈਨੇਡਾ ਨੇ।
ਅਤੇ ਫਿਰ ਕੀ ਹੋ ਗਿਆ ਕੈਨੇਡਾ 'ਚ ਕਿ ਉਹ ਮੇਰੇ ਮੂੰਹ 'ਤੇ ਆਪਾਂ ਉਹਨਾਂ ਦੀ ਨਾ ਇੱਕ ਇੰਟਰਵਿਊ ਸਾਡੀ ਸਹੀ ਬੋਲੇ ਫਿਰ ਤਾਂ ਮੈਂ ਸਹੀ ਬੋਲੂਗੀ, ਇਕੱਠੀ ਕਰਾਓ।
ਹੂੰ
ਮਤਲਬ ਵੀ ਹੁੰਦਾ ਹੀ ਹੈ ਬੰਦੇ ਨੂੰ ਵੀ ਆਪਾਂ ਵੀ ਹੁਣ ਸਾਰੀਆਂ ਤਾਂ ਨਹੀਂ ਸੁਚੇਤ ਬਾਲਾ ਹੋਣਗੀਆਂ।
ਹੂੰ
ਚੱਲ ਉਹਨਾਂ ਨੇ ਇੱਕ ਲੇਡੀ ਨੂੰ ਥਾਪੀ ਮਾਰੀ ਅਤੇ ਇਹਨੇ ਨਾ ਇੰਨਾ ਮੈਨੂੰ ਮਤਲਬ ਵੀ ਇਹਨਾਂ ਨੇ ਰਲ ਕੇ ਨਾ ਇੱਕ ਅਖਬਾਰ ਦੇ ਵਿੱਚ ਅਜੀਤ 'ਚ ਮੇਰੀ ਨਿਊਜ਼ ਲਗਾਤੀ ਕਿ ਸੁਚੇਤ ਬਾਲਾ ਆਈ ਹੈ ਡੱਕੀ ਹੋਈ, ਪੂਰਾ ਲਿਖਿਆ।
ਡੱਕੀ ਹੋਈ ਪ੍ਰੋਗਰਾਮ 'ਚ ਸੁਚੇਤ ਬਾਲਾ ਆਈ ਡੱਕੀ ਹੋਈ।
ਹਾਂਜੀ, ਡੱਕੀ ਹੋਈ।
ਅੱਛਾ ਜੀ,
ਅਤੇ ਮੈਂ ਬਠਿੰਡੇ ਤੋਂ ਆਈ ਸੀ, ਲਾਸਟ ਮੇਲਾ ਹੀ ਸੀਗਾ ਉੱਥੇ ਵੀ, ਮੇਰੇ ਉਸਤਾਦ ਦੀ ਘਰ ਵਾਲੀ ਵੀ ਆਈ ਹੋਈ ਸੀ ਉੱਥੇ, ਮੈਂ ਦੇਖੀ ਹੈ। ਅਤੇ ਮੈਂ ਗਾਇਆ ਗੁਇਆ ਜੀ, ਉਹ ਅਗਲੇ ਦਿਨ ਅਜੀਤ 'ਚ ਖ ਖਬਰ ਲੱਗੀ ਹੋਈ ਦੇਖੀ ਸੀ। ਗੱਲ ਦੱਸਦਾ,
ਦੱਸ ਦੋ, ਅੱਗੇ ਬਥੇਰੀਆਂ ਦੱਸੀਆਂ।
ਸੁ ਸੁਰਿੰਦਰ ਸਰ ਨੂੰ ਲੱਗ ਗਿਆ ਪਤਾ ਵੀ ਇਹ ਖਬਰ ਅਜੀਤ 'ਚ ਉਦੋਂ ਇਹ ਹੁੰਦਾ ਸੀਗਾ, ਇਹਦੇ ਹਾਰ ਹੂਰ ਪਾਏ ਹੋਏ ਬਈ।
ਅੱਛਾ ਜੀ,
ਅਤੇ ਉੱਧਰੋਂ ਸਰ ਦੇਖ ਲਏ, ਇਹ ਭੱਜ ਲਿਆ, ਸਰ ਵੀ ਪਿੱਛੇ ਪਿੱਛੇ ਥੱਪੜਾ ਤਾਂ ਚੌਂਤੀ ਦੇ ਥਾਣੇ 'ਚ ਵੜ ਗਏ ਜਾ ਕੇ। ਇਹ ਕਹਿੰਦੇ ਮੈਨੂੰ ਐਂ ਦੱਸ ਦੇ ਵੀ ਖਬਰ ਲਾਈ ਕਿਹਨੇ ਹੈ ਐ ਵਾਲੀ। ਉਹਨੇ ਝੂਠਾ ਹੀ ਨਾਮ ਲੈਤਾ ਇੱਧਰਲੇ ਪਿੰਡ ਦਾ, ਸਨੇਟੇ ਜਿੱਥੇ ਫੰਕਸ਼ਨ ਹੋਣਾ ਸੀਗਾ ਨਾ, ਵੀ ਉੱਥੋਂ ਦਾ ਮੁੰਡਾ ਹੈ ਕੋਈ। ਹੁਣ ਉਹ ਬੰਦਾ ਬਹੁਤ ਧਾਕੜ ਸੀਗਾ ਵੀ ਸੁਰਿੰਦਰ ਸਿੰਘ ਜਿੱਥੇ ਅੜਦਾ ਸੀ ਨਾ,
ਖੜਦਾ ਸੀ। ਹੈਂ।
ਬੰਦੇ ਦੀ ਤਹਿ ਤੱਕ ਜਾਂਦਾ ਸੀਗਾ, ਜਿਹਦਾ ਸਾਥ ਦੇਵੇ, ਹੈ ਨਾ। ਚਲਾ ਗਿਆ ਉਹ ਵਿਚਾਰਾ ਉੱਥੇ, ਉਹ ਲੱਕੜਾਂ ਨੂੰ ਘੜੇ ਬੈਠਾ ਜਿਹਦਾ ਨਾਮ ਦੇਤਾ ਇਹਨੇ, ਝੂਠ ਬੋਲਦਾ। ਉਹ ਕਹਿੰਦਾ ਜੀ ਮੈਂ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਅਨਪੜ੍ਹ ਬੰਦਾ, ਮੈਨੂੰ ਤਾਂ ਕੁਛ ਆਉਂਦਾ ਹੀ ਨਹੀਂ ਲਿਖਣਾ, ਕਹਿੰਦਾ। ਇੱਦਾਂ ਦੀਆਂ ਗੱਲਾਂ ਹੁੰਦੀਆਂ। ਹੁਣ ਤਾਂ ਮੀਡੀਆ ਹੋ ਗਿਆ, ਹੁਣ ਤਾਂ ਅਸੀਂ ਫਕਰ ਕੇ ਗੱਲ ਕਰਾਂਗੇ।